ਸਤਿ ਸ੍ਰੀ ਅਕਾਲ, ਮੈਂ Dr. Gouravjeet.
ਅੱਜ ਆਪਾਂ ਗੱਲ ਕਰਦੇ ਹਾਂ ਚੇਪੇ ਬਾਰੇ। ਇਹ ਆਹ ਦੇਖੋ, ਆਹ ਜਿਵੇਂ ਆਪਾਂ ਇੱਥੇ ਦੇਖ ਸਕਦੇ ਹਾਂ ਬਈ ਬਹੁਤ ਸਾਰਾ ਚੇਪਾ ਜਿਹੜਾ ਹੈ ਉਹ ਕਣਕ ਨੂੰ ਪੈ ਚੁੱਕਿਆ, ਤੇ ਇਹਦੇ ਨੁਕਸਾਨ ਕੀ ਨੇ, ਕੀ ਸਾਨੂੰ ਸਪਰੇਅ ਕਰਨ ਦੀ ਲੋੜ ਹੈ ਜਾਂ ਨਹੀਂ ਹੈ। ਤਾਂ ਸਭ ਤੋਂ ਪਹਿਲਾਂ ਤਾਂ ਆਪਾਂ ਇਹ ਜਾਣ ਲਈਏ ਵੀ ਇਹ ਪਿਆ ਕਿੱਥੇ ਆ ਜ਼ਿਆਦੇ ਜਾਂ ਕਿੱਥੇ ਦੇ ਪੈਣ ਦੇ ਚਾਂਸਸ ਜ਼ਿਆਦੇ ਹੁੰਦੇ ਨੇ। ਤਾਂ ਜਿਵੇਂ ਆਪਾਂ ਦੇਖ ਸਕਦੇ ਹਾਂ ਬਈ ਆਹ ਏਰੀਆ ਜਿਹੜਾ ਹੈ ਇਹ ਸਾਰਾ ਇੱਧਰ ਸਫੈਦੇ ਨੇ ਸਾਰੇ ਨਾਲ, ਤਾਂ ਨਹਿਰ ਹੈ ਇੱਧਰ ਨਾਲ ਲੱਗਦੀ, ਤੇ ਆਹ ਜਿੱਥੇ ਤੱਕ ਇਹਦੀ ਛਾਂ ਜਾਂਦੀ ਹੈ ਉੱਥੇ ਤੱਕ ਇਹਦਾ ਚੇਪੇ ਦਾ ਹਮਲਾ ਕਾਫੀ ਜ਼ਿਆਦਾ ਹੈ। ਇਸ ਤਰੀਕੇ ਨਾਲ ਆਪਾਂ ਜੇ ਬੱਲੀਆਂ ਦੇ ਵਿੱਚ ਵੀ ਦੇਖ ਲਈਏ ਤਾਂ ਬਹੁਤ ਸਾਰਾ ਚੇਪਾ ਜਿਹੜਾ ਹੈ ਉਹ ਬੱਲੀਆਂ ਦੇ ਵਿੱਚ ਆਪਾਂ ਨੂੰ ਫਿਰਦਾ ਦਿਖਾਈ ਦੇ ਜੂਗਾ।
ਇਹ ਚੇਪਾ ਹਰੇ, ਲਾਲ ਤੇ ਕਾਲੇ ਰੰਗ ਦਾ ਹੋ ਸਕਦਾ ਹੈ। ਇਹਦੇ ਵਿੱਚ ਸਪਾਈਕਲੈਟਸ ਦੇ ਵਿੱਚ ਵੀ ਜਿਹੜਾ ਇਹ ਚੇਪਾ ਉਹ ਲੱਗਿਆ ਹੋਇਆ, ਤੇ ਉੱਪਰਲੇ ਪਾਸੇ ਵੀ ਆਪਾਂ ਦੇਖ ਸਕਦੇ ਹਾਂ ਇਹ ਕਾਫੀ ਜ਼ਿਆਦਾ ਹਮਲਾ ਹੋ ਚੁੱਕਿਆ। ਇਹ ਹਮਲਾ ਸਾਈਡਾਂ ਤੋਂ ਅੰਦਰ ਵੱਲ ਨੂੰ ਜਾਂਦਾ, ਇਸ ਕਰਕੇ ਸਾਈਡਾਂ ਦੇ ਉੱਪਰ ਪਹਿਲਾਂ ਜਾਂਚ ਕਰ ਲੈਣੀ ਚਾਹੀਦੀ ਹੈ। ਅੰਗਰੇਜ਼ੀ 'ਚ ਇਹਨੂੰ ਇੰਗਲਿਸ਼ ਗ੍ਰੇਨ ਐਫਿਡ ਕਹਿੰਦੇ ਨੇ, ਤੇ ਇਹਦਾ ਹਮਲਾ ਜ਼ਿਆਦਾਤਰ ਉਦੋਂ ਹੁੰਦਾ ਜਦੋਂ ਦਾਣੇ ਭਰਨਾ ਸ਼ੁਰੂ ਕਰਦੇ ਨੇ। ਇਹਦਾ E T L level ਯਾਨੀ ਕਿ ਇਕੋਨਮਿਕ ਥ੍ਰੈਸ਼ਹੋਲਡ ਲੈਵਲ, ਬਈ ਕਿੰਨੇ ਚੇਪੇ ਇੱਕ ਬੱਲੀ ਦੇ ਉੱਪਰ ਹੋਣ ਤੇ ਜਿਹੜਾ ਉਹਦਾ ਨੁਕਸਾਨ ਹੁੰਦਾ। ਤਾਂ ਇਹਦੇ ਦੋ ਐਸਟੀਮੇਟ ਜਿਹੜੇ ਹੈਗੇ ਉਹ ਇਹਨਾਂ ਨੇ ਦਿੱਤੇ ਨੇ। ਪਹਿਲਾ ਐਸਟੀਮੇਟ ਸੀ ਕਿ ਪੱਚੀ ਜਾਂ ਉਸ ਤੋਂ ਵੱਧ ਚੇਪੇ ਜੇ ਇੱਕ ਬੱਲੀ ਤੇ ਹੋਣ, ਤੇ ਦੂਸਰਾ ਐਸਟੀਮੇਸ਼ਨ ਇਹਨਾਂ ਨੇ ਦਿੱਤਾ ਵੀ ਪੰਜਾਹ ਜਾਂ ਇਸ ਤੋਂ ਉੱਪਰ ਜਿਹੜੇ ਚੇਪੇ ਨੇ ਉਹ ਇੱਕ ਸ਼ਾਖਾ ਦੇ ਉੱਪਰ ਹੋਣ, ਤਾਂ ਮਿਲਕਿੰਗ ਸਟੇਜ ਤੋਂ ਪਹਿਲਾਂ ਵਾਲੀਆਂ ਸਟੇਜਿਸ ਦੇ ਉੱਪਰ ਇਹਦਾ ਕਾਫੀ ਨੁਕਸਾਨ ਹੋ ਸਕਦਾ। ਦੂਜੇ ਨੰਬਰ ਦੇ ਉੱਪਰ ਜੇਕਰ ਸਾਡੀ ਫਸਲ ਸੌਫਟ ਡਾਊ ਸਟੇਜ ਤੇ ਆ, ਜਿਹੜੀ ਕਿ ਦੋਧਾ ਭਰਨ ਤੋਂ ਅਗਲੀ ਸਟੇਜ ਹੈ, ਜਿਹਦੇ ਵਿੱਚ ਦਾਣੇ ਥੋੜ੍ਹੇ ਜਿਹੇ ਸਖਤ ਹੋ ਜਾਂਦੇ ਨੇ ਜਾਂ ਜਿਹੜਾ ਦੋਧਾ ਹੈ ਉਹ ਥੋੜ੍ਹਾ ਜਿਹਾ ਸਖਤ ਹੋ ਜਾਂਦਾ, ਪਰ ਉਹ ਪੂਰਾ ਸਖਤ ਨਹੀਂ ਹੋਇਆ ਹੁੰਦਾ, ਤਾਂ ਉਸ ਤੋਂ ਅਗਲੀਆਂ ਸਟੇਜਾਂ ਦੇ ਉੱਪਰ ਚੇਪੇ ਦਾ ਕੋਈ ਵੀ ਨੁਕਸਾਨ ਨਹੀਂ ਹੁੰਦਾ। ਤਾਂ ਇਹਦਾ ਮਤਲਬ ਇਹ ਹੋ ਗਿਆ ਬਈ ਜੇਕਰ ਸਾਡੀ ਸਟੇਜ ਮਿਲਕਿੰਗ ਦੁੱਧ ਵਾਲੀ ਸਟੇਜ ਤੋਂ ਪਹਿਲੀਆਂ ਸਟੇਜਿਸ ਦੇ ਉੱਪਰ ਫਸਲ ਹੈਗੀ ਆ ਤਾਂ ਉੱਥੇ ਇਹਦਾ ਨੁਕਸਾਨ ਹੈਗਾ, ਤੇ ਉਸ ਤੋਂ ਅਗਲੀਆਂ ਸਟੇਜਿਸ ਜਿਹੜੀ ਸੌਫਟ ਡਾਊ ਸਟੇਜ ਤੋਂ ਅਗਲੀਆਂ ਸਟੇਜਿਸ ਨੇ ਉਹਦੇ ਵਿੱਚ ਇਹਦਾ ਕੋਈ ਨੁਕਸਾਨ ਨਹੀਂ ਹੈ। ਠੰਡੇ ਤੇ ਬੱਦਲਵਾਈ ਵਾਲੇ ਮੌਸਮ ਦੇ ਵਿੱਚ ਇਹ ਹਮਲਾ ਜ਼ਿਆਦਾ ਕਰਦਾ ਹੈ, ਤੇ ਇਸ ਦੇ ਨਾਲ ਹੀ ਜ਼ਿਆਦਾ ਯੂਰੀਆ ਪਾਉਣ ਤੇ ਤੇ ਪਾਣੀ ਲੱਗਣ ਤੋਂ ਬਾਅਦ ਇਹਦਾ ਹਮਲਾ ਹੋਰ ਜ਼ਿਆਦਾ ਵੱਧ ਜਾਂਦਾ ਹੈ, ਤੇ ਇਹਨਾਂ ਹਾਲਤਾਂ ਦੇ ਵਿੱਚ ਇਹਦਾ ਨੁਕਸਾਨ ਵੀ ਜ਼ਿਆਦਾ ਹੁੰਦਾ।
ਤੇ ਤਾਮਿਲਨਾਡੂ ਯੂਨੀਵਰਸਿਟੀ ਦੀ ਇਸ ਲਿਖਤ ਮੁਤਾਬਕ ਜੇ ਹਮਲਾ ਕਾਫੀ ਜ਼ਿਆਦਾ ਹੈ ਤਾਂ ਇਹਦਾ ਨੁਕਸਾਨ ਛੱਤੀ ਪ੍ਰਤੀਸ਼ਤ ਤੱਕ ਵੀ ਹੋ ਸਕਦਾ।
ਹੁਣ ਇੱਥੇ E T L level ਦੇ ਵਿੱਚ ਇਹਨਾਂ ਦਾ ਦੂਸਰੀ ਯੂਨੀਵਰਸਿਟੀ ਜਿਹੜੀ ਵਾਸ਼ਿੰਗਟਨ ਸਟੇਟ ਯੂਨੀਵਰਸਿਟੀ ਹੈ, ਉਹਦੇ ਨਾਲੋਂ ਵਖਰੇਵਾਂ ਹੈ। ਇਹਨਾਂ ਮੁਤਾਬਕ ਜਿਹੜਾ E T L level ਹੈ ਉਹ ਪੰਜ ਚੇਪੇ ਜੇ ਇੱਕ ਬੱਲੀ ਦੇ ਉੱਪਰ ਹੋਣ ਤਾਂ ਉੱਥੇ ਉਹ ਨੁਕਸਾਨ ਕਰ ਸਕਦਾ। ਇਹਦੀ ਪ੍ਰੀਵੈਂਸ਼ਨ ਦੇ ਵਿੱਚ ਇੱਕ ਉਹ ਲਾਲ ਜਿਹੀ ਆਪਣੇ ਭੂੰਡੀ ਜਿਹੀ ਫਿਰਦੀ ਹੁੰਦੀ ਹੈ, ਜਿਹਦੇ ਉੱਪਰ ਕਾਲੇ ਰੰਗ ਦੇ ਸਪੋਟਸ ਜਿਹੇ ਹੁੰਦੇ ਨੇ, ਉਹ ਹੈ ਇੱਕ ਮੱਖੀ ਹੁੰਦੀ ਹੈ, ਉਹ ਵੀ ਇਸ ਨੂੰ ਆਪਣਾ ਸ਼ਿਕਾਰ ਬਣਾਉਂਦੀ ਹੈ। ਸਪਰੇਹਾਂ ਦੇ ਵਿੱਚ ਅਸੀਂ ਡਾਈਮੈਥੋਏਟ ਤਿੰਨ ਸੌ ਪਚੱਤਰ ਮਿਲੀਲੀਟਰ ਜਾਂ ਆਕਸੀਡੈਮੇਟੋਨ ਮਿਥਾਈਲ ਪੱਚੀ ਈ ਸੀ ਜਾਂ ਮੋਨੋਕ੍ਰੋਟੋਫਾਸ ਛੱਤੀ ਐਸ ਐਲ, ਇਹ ਪੰਜ ਸੌ ਲੀਟਰ ਪਾਣੀ ਦੇ ਵਿੱਚ ਪਾ ਕੇ ਅਸੀਂ ਪ੍ਰਤੀ ਹੈਕਟੇਅਰ ਦੇ ਹਿਸਾਬ ਨਾਲ ਸਪਰੇਅ ਕਰ ਸਕਦੇ ਹਾਂ। ਇੱਕ ਹੋਰ ਵੈਬਸਾਈਟ ਮੁਤਾਬਕ ਇਹਦਾ ਜਿਹੜਾ ਨੁਕਸਾਨ ਆ ਉਹ ਇੱਕ ਤਰੀਕੇ ਨਾਲ ਹੋਰ ਵੀ ਹੁੰਦਾ। ਇੱਕ ਤਾਂ ਇਹ ਜਿਹੜੀ ਸੈਪ ਹੈ ਜਾਂ ਇਹ ਕਹਿ ਲਓ ਕਿ ਪੌਦਿਆਂ ਦਾ ਭੋਜਨ ਹੈ, ਉਹ ਖਾਂਦੀ ਹੈ, ਅਤੇ ਦੂਸਰਾ ਇਹ ਆਪਣਾ ਭੋਜਨ ਪੌਦਿਆਂ ਤੋਂ ਲੈਣ ਦੇ ਨਾਲ ਨਾਲ ਪੱਤਿਆਂ ਦੇ ਉੱਪਰ ਇੱਕ ਚਿਪਚਿਪੀ ਜਿਹੀ ਫਲੂਡ ਹੈ ਜਿਹੜਾ, ਇੱਕ ਚਿਪਚਿਪਾ ਜਿਹਾ ਪਦਾਰਥ ਆ, ਉਹ ਛੱਡਦੀ ਰਹਿੰਦੀ ਹੈ, ਜਿਹੜਾ ਪੱਤਿਆਂ ਦੇ ਉੱਪਰ ਜੰਮਣਾ ਸ਼ੁਰੂ ਹੋ ਜਾਂਦਾ ਅਤੇ ਉਹਦੇ ਕਰਕੇ ਪ੍ਰਕਾਸ਼ ਸੰਸਲੇਸ਼ਣ ਦੀ ਪ੍ਰਕਿਰਿਆ ਪੂਰੀ ਤਰੀਕੇ ਨਾਲ ਜਿਹੜੇ ਪੱਤੇ ਨੇ ਉਹ ਨਹੀਂ ਕਰ ਸਕਦੇ। ਹਮਲਾ ਜ਼ਿਆਦਾ ਹੋਣ 'ਤੇ ਪੱਤਿਆਂ ਦੇ ਉੱਪਰ ਚਿੱਟੀਆਂ, ਜਾਮਣੀ ਜਾਂ ਪੀਲੇ ਰੰਗ ਦੀਆਂ ਧਾਰੀਆਂ ਪੈ ਸਕਦੀਆਂ ਨੇ ਅਤੇ ਜਿਹੜੇ ਦਾਣੇ ਇਹਦੇ 'ਚ ਬਣਨਗੇ ਉਹ ਪੂਰੀ ਤਰ੍ਹਾਂ ਸਿਹਤਮੰਦ ਨਹੀਂ ਹੁੰਦੇ, ਜਾਣੀ ਛੋਟੇ ਰਹਿ ਸਕਦੇ ਨੇ ਜਾਂ ਉਗੜੇ ਦੁਗੜੇ ਹੋ ਸਕਦੇ ਨੇ, ਜਾਂ ਇਹ ਵੀ ਹੋ ਸਕਦਾ ਵੀ ਦਾਣੇ ਨਾ ਵੀ ਬਣਨ। ਇੱਕ ਹੋਰ ਵੈਬਸਾਈਟ ਮੁਤਾਬਕ ਵੀ ਪੰਜ ਚੇਪੇ ਪ੍ਰਤੀ ਬੱਲੀ E T L level ਦੱਸਿਆ ਗਿਆ ਅਤੇ ਪਿਛਲੀਆਂ ਦੱਸੀਆਂ ਸਪਰੇਹਾਂ ਦੇ ਨਾਲ ਇਹ ਕਲੋਰੋਪਾਇਰੋਫੋਸ ਜਿਹੜੀ ਹੈ ਉਹ ਬਾਰਾਂ ਸੌ ਮਿਲੀਲੀਟਰ ਪ੍ਰਤੀ ਹੈਕਟੇਅਰ ਦੇ ਹਿਸਾਬ ਨਾਲ ਕਰਨ ਦੀ ਸਿਫਾਰਿਸ਼ ਕਰਦੇ ਨੇ ਅਤੇ ਜਿਹਦੇ 'ਚ ਜਿਹੜਾ ਪਾਣੀ ਆ ਉਹ ਛੇ ਸੌ ਤੋਂ ਸੱਤ ਸੌ ਲੀਟਰ ਪ੍ਰਤੀ ਹੈਕਟੇਅਰ ਲਾਇਆ ਜਾਣਾ ਜ਼ਰੂਰੀ ਹੈ। ਬਾਕੀ ਇੱਕ ਦੋ ਦਿਨ ਮੌਸਮ ਦੇਖ ਕੇ ਆਪਾਂ ਸਪਰੇਅ ਕਰ ਸਕਦੇ ਹਾਂ। ਵੀਡੀਓ ਦੇਖਣ ਲਈ ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ੍ਰੀ ਅਕਾਲ।